ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਓ ਗੁਰਬਾਣੀ ਵਿਚਾਰੀਏ। ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਸ੍ਰੀ ਰਾਗ ਦੇ ਵਿੱਚੋਂ 23 ਅੰਗ ਦੇ ਉੱਤੇ ਦਰਜ ਇੱਕ ਸ਼ਬਦ, ਉਹਦੀਆਂ ਆ ਦੋ ਪੰਕਤੀਆਂ ਆਪ ਸੰਗਤਾਂ ਦੇ ਸਾਹਮਣੇ ਜੋ ਸਕਰੀਨ ਬੋਰਡ ਦੇ ਉੱਤੇ ਲਿਖੀਆਂ ਹੋਈਆਂ ਨੇ। ਇਹਨਾਂ ਪੰਕਤੀਆਂ ਦੇ ਵਿੱਚ ਕੁਝ ਗਿਣਤੀਆਂ ਦਾ ਜ਼ਿਕਰ ਹੈ, ਉਸ ਤੋਂ ਕਿਆ ਭਾਵ ਹੈ? ਆਓ ਸਭ ਤੋਂ ਪਹਿਲਾਂ ਇਹਨਾਂ ਪੰਕਤੀਆਂ ਦਾ ਪਾਠ ਕਰੀਏ। 20 ਸਪਤਾਹਰੋ ਬਾਸਰੋ ਸੰਗ੍ਰਹਿ, ਤੀਨ ਖੋੜਾ ਨਿਤ ਕਾਲ ਸਾਰੈ, ਦਾਸ 18 ਮੈਂ ਅਪਰੰਪਰੋ ਚੀਨੈ, ਕਹੈ ਨਾਨਕ ਇਵ ਏਕ ਤਾਰੈ। 20 ਤੋਂ ਭਾਵ 20, ਸਪਤ ਸੱਤ ਨੂੰ ਕਹਿੰਦੇ ਨੇ। 20 ਸਪਤਾਹਰੋ ਭਾਵ 20 ਤੇ 7 27, 27 ਨਛੱਤਰ ਕਹਿ ਲਈਏ। ਬਾਸਰੋ ਦਿਨ ਨੂੰ ਕਹਿੰਦੇ ਨੇ। ਸੰਗ੍ਰਹਿ ਮਤਲਬ ਇਕੱਠਾ ਕਰੇ। ਜੋ ਕੋਈ ਮਨੁੱਖ 27 ਨਛੱਤਰਾਂ ਦੇ ਵਿੱਚ ਹਰ ਰੋਜ਼ ਪ੍ਰਮਾਤਮਾ ਦਾ ਨਾਮ ਇਕੱਠਾ ਕਰੇ, ਭਾਵ ਹਰ ਰੋਜ਼ ਪ੍ਰਮਾਤਮਾ ਦਾ ਨਾਮ ਜਪੈ। ਤੀਨ ਖੋੜਾ, ਖੋੜਾ ਵੈਸੇ ਜਦੋਂ ਕਿਸੇ ਬੂਟੇ ਦੇ ਵਿੱਚ ਖੋਲ ਬਣਿਆ ਹੋਣਾ, ਉਹਦੇ ਵਿੱਚ ਪੰਛੀਆਂ ਨੇ ਬੈਠ ਜਾਣਾ, ਉਹਨੂੰ ਖੋੜਾ ਕਹਿੰਦੇ ਨੇ। ਪਰ ਇੱਥੇ ਨਾਲ ਸ਼ਬਦ ਤੀਨ ਆਇਆ ਹੈ, ਤੋ ਇੱਥੇ ਤੱਤੇ ਬਿਹਾਰੀ ਨੰਨੇ ਸਿਹਾਰੀ ਜਦੋਂ ਤੀਨ ਸ਼ਬਦ ਆਵੇਗਾ ਗੁਰਬਾਣੀ ਦੇ ਵਿੱਚ ਤੇ ਉਹਦਾ ਅਰਥ ਹੋਵੇਗਾ ਤਿੰਨ ਗਿਣਤੀ ਦੇ। ਤੋ ਤੀਨ ਖੋੜਾ ਦਾ ਅਰਥ ਹੈ ਤਿੰਨ ਅਵਸਥਾਵਾਂ, ਬਾਲ, ਜਵਾਨੀ ਔਰ ਬਿਰਧ ਫੁਨ, ਤੀਨ ਅਵਸਥਾ ਜਾਨ। ਤੋ ਤਿੰਨ ਅਵਸਥਾਵਾਂ ਹੈ, ਬੱਚਾ ਹੈ, ਜਵਾਨ ਹੈ, ਬੁਢੇਪਾ ਹੈ। ਇਹਨਾਂ ਤਿੰਨਾਂ ਹੀ ਅਵਸਥਾਵਾਂ ਦੇ ਵਿੱਚ ਤੀਨ ਖੋੜਾ ਨਿਤ ਕਾਲ ਸਾਰੈ, ਰੋਜ਼ ਮੌਤ ਨੂੰ ਚੇਤੇ ਰੱਖੇ। 27 ਨਛੱਤਰ ਭਾਵ ਹਰ ਰੋਜ਼ ਪ੍ਰਮਾਤਮਾ ਦਾ ਨਾਮ ਇਕੱਠਾ ਕਰੇ, ਨਾਮ ਜਪੈ। ਤਿੰਨੇ ਅਵਸਥਾ, ਚਾਹੇ ਕੋਈ ਬੱਚਾ ਹੈ, ਜਵਾਨ ਹੈ ਜਾਂ ਬਜ਼ੁਰਗ ਹੈ, ਮੌਤ ਨੂੰ ਚੇਤੇ ਰੱਖੇ, ਮੌਤ ਨੂੰ ਨਾ ਭੁਲਾਵੇ। 10 18 ਮੈਂ, 10 ਤੋਂ ਭਾਵ 10, ਚਾਰ ਵੇਦ, ਛੇ ਸ਼ਾਸਤਰ ਜੋ ਉਹਨਾਂ ਦਾ ਗਿਆਨ ਹੈ। 18 ਤੋਂ ਭਾਵ 18 ਪੁਰਾਣ, ਮੈਂ ਦਾ ਭਾਵ ਵਿੱਚ।
ਚਾਰ ਵੇਦ, ਛੇ ਸ਼ਾਸਤਰ, 18 ਪੁਰਾਣ, ਇਹਦੇ ਗਿਆਨ ਦੇ ਵਿੱਚੋਂ, ਇਹਨਾਂ ਪੁਸਤਕਾਂ ਦੇ ਵਿੱਚੋਂ ਅਪਰੰਪਰੋ ਚੀਨੈ, ਅਪਰੰਪਰ ਹੁੰਦਾ ਜਿਹਦਾ ਪਾਰਲਾ ਬੰਨਾ ਕੋਈ ਨਾ ਹੋਵੇ, ਪ੍ਰਮਾਤਮਾ ਰੱਬ, ਚੀਨੈ ਦਾ ਭਾਵ ਪਛਾਣੈ, ਪ੍ਰਮਾਤਮਾ ਦੀ ਪਹਿਚਾਣ ਕਰੇ। ਇਹਨਾਂ ਧਾਰਮਿਕ ਪੁਸਤਕਾਂ ਦੇ ਵਿੱਚੋਂ ਰੱਬ ਨੂੰ ਲੱਭੇ, ਪਰਮੇਸ਼ਰ ਨੂੰ ਲੱਭੇ। ਕਹੈ ਨਾਨਕ ਇਵ ਏਕ ਤਾਰੈ, ਨਾਨਕ ਆਖਦਾ ਹੈ ਜਦੋਂ ਉਹ ਇਸ ਤਰ੍ਹਾਂ ਕਰੇਗਾ ਮਨੁੱਖ ਤਾਂ ਇੱਕ ਪਰਮਾਤਮਾ ਉਹਨੂੰ ਤਾਰ ਦੇਵੇਗਾ। ਕਿਆ ਕਰੇਗਾ ਮਨੁੱਖ? 27 ਨਛੱਤਰ ਹਰ ਰੋਜ਼ ਪਰਮਾਤਮਾ ਦਾ ਨਾਮ ਜਪੇ। ਤਿੰਨੇ ਅਵਸਥਾ ਵਿੱਚ ਮੌਤ ਨੂੰ ਨਾ ਕਦੇ ਵੀ ਭੁੱਲੇ। ਚਾਰ ਵੇਦ, ਛੇ ਸ਼ਾਸਤਰ, 18 ਪੁਰਾਣ, ਧਾਰਮਿਕ ਪੁਸਤਕਾਂ ਜਿਹੜੀਆਂ, ਉਹਨਾਂ ਚੋਂ ਗਿਆਨ ਲੈ ਕੇ ਪਰਮਾਤਮਾ ਨੂੰ ਪਛਾਣੇ, ਪਰਮੇਸ਼ਰ ਨੂੰ ਪਹਿਚਾਣ ਲਵੇ। ਤੇ ਸਤਿਗੁਰ ਆਖਦੇ ਨੇ, ਨਾਨਕ ਆਖਦਾ ਹੈ ਕਿ ਇਦਾਂ ਜਦੋਂ ਕਰੇਗਾ ਤਾਂ ਉਹ ਪਰਮਾਤਮਾ ਜਿਹੜਾ ਮਾਲਕ ਦੁਨੀਆ ਦਾ, ਇਹਨੂੰ ਤਾਰ ਦੇਵੇਗਾ, ਇਹਦਾ ਬੇੜਾ ਪਾਰ ਕਰ ਦੇਵੇਗਾ। ਸੋ ਇਹ ਜਿਹੜੀਆਂ ਗਿਣਤੀ ਦੇ ਵਿੱਚ ਲਿਖੀਆਂ ਹੋਈਆਂ ਪੰਕਤੀਆਂ ਜਦੋਂ ਪੜ੍ਹਦੇ, ਸ਼ਾਇਦ ਕਈ ਵਾਰੀ ਜਿਨ੍ਹਾਂ ਨੇ ਪਾਠ ਦੀ ਸੰਥਿਆ ਨਹੀਂ ਕੀਤੀ ਹੁੰਦੀ ਜਾਂ ਕਈ ਗੁਰਬਾਣੀ ਨੂੰ ਵਿਚਾਰਦੇ ਨਹੀਂ, ਉਹਨਾਂ ਨੂੰ ਇਹ ਪੰਕਤੀਆਂ ਇਸ ਤਰ੍ਹਾਂ ਸਮਝ ਨਾ ਆਉਣ। ਤਾਂ ਇਸੇ ਕਰਕੇ ਮੈਂ ਇਹਦੀ ਆਪ ਸੰਗਤਾਂ ਦੇ ਸਾਹਮਣੇ ਜਿਹੜੀ ਹੈ ਆ ਗਿਣਤੀਆਂ ਦੇ ਅਰਥ ਸਮਝਾ ਕੇ ਜਿਹੜੇ ਹੈ ਸ਼ਬਦ ਨੂੰ ਸਾਂਝਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਆਸ ਕਰਦਾ ਕਿ ਆਪ ਜੀ ਨੂੰ ਇਹ ਜਾਣਕਾਰੀ ਜ਼ਰੂਰ ਚੰਗੀ ਲੱਗੇਗੀ, ਤਾਂ ਵੀਡੀਓ ਨੂੰ ਸ਼ੇਅਰ ਕਰਿਓ ਤਾਂ ਕਿ ਇਹ ਜਿਹੜੀ ਜਾਣਕਾਰੀ ਹੋਰ ਸੰਗਤਾਂ ਤੱਕ ਵੀ ਪਹੁੰਚ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।